ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। akali dal ਤੋਂ ਟਿਕਟ ਲੈ ਕੇ ਲੜਨ ਬਾਰੇ manpreet badal ਨੇ ਤੋੜੀ ਆਪਣੀ ਚੁੱਪੀ। ਝਾਰਖੰਡ ਤੋਂ ਅਫੀਮ ਦੀ ਖੇਪ ਲਿਆ ਕੇ punjab 'ਚ ਸਪਲਾਈ ਕਰਨ ਵਾਲੇ ਗਿਰੋਹ ਦਾ ਹੋਇਆ ਪਰਦਾਫਾਸ਼, ਦੋ ਮੈਂਬਰ ਕੀਤੇ ਕਾਬੂ। ਪਾਵਰਕਾਮ ਨੇ ਸਿਰਫ ਪੰਦਰਾਂ ਦਿਨਾਂ 'ਚ ਦਸ ਹਜ਼ਾਰ ਤੋਂ ਵੱਧ ਘਰਾਂ 'ਚ ਮਾਰੇ ਛਾਪੇ, ਦੋ ਪੁਆਇੰਟ ਇਕੱਤੀ ਕਰੋੜ ਦਾ ਲਗਾਇਆ ਜੁਰਮਾਨਾ। ਰੇਲਵੇ ਦੀ ਵੱਡੀ ਕਾਰਵਾਈ, ਬਿਨਾਂ ਟਿਕਟ ਸਫ਼ਰ ਕਰਨ ਵਾਲੇ ਸਤਾਸੀ ਯਾਤਰੀਆਂ ਨੂੰ ਬਵੰਜਾ ਹਜ਼ਾਰ ਦਾ ਲਗਾਇਆ ਜੁਰਮਾਨਾ। ਨਸ਼ਾ ਸਪਲਾਈ ਕਰਨ ਵਾਲਿਆਂ ਖਿਲਾਫ punjab ਪੁਲਿਸ ਦੀ ਵੱਡੀ ਕਾਰਵਾਈ, ਨਸ਼ਾ ਵੇਚ ਕੇ ਕਰੋੜਾਂ ਦੀ ਬਣਾਈ ਜਾਇਦਾਦ ਨੂੰ ਕੀਤਾ ਫਰੀਜ਼। ਸੈਂਕੜੋ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਕੀਤਾ ਰੋਸ ਪ੍ਰਦਰਸ਼ਨ, ਐਮਐਸਪੀ ਤੇ ਹੋਰ ਕਿਸਾਨਾਂ ਮੰਗਾਂ ਨੂੰ ਲੈ ਕੇ ਕੀਤੀ ਨਾਅਰੇਬਾਜ਼ੀ। ਘਰ ਵੜ ਕੇ ਐਨਆਰਆਈ ਤੇ ਦੋ ਨੌਜਵਾਨਾਂ ਨੇ ਚਲਾਈਆਂ ਗੋਲੀਆਂ, ਪੁਲਿਸ ਨੇ ਕਰਤਾ ਐਨਕਾਊਂਟਰ, ਥਾੜ-ਥਾੜ ਚੱਲੀਆਂ ਗੋਲੀਆਂ। kangana ranaut ਦੀ ਵਿਵਾਦਤ ਬਿਆਨਬਾਜ਼ੀ ਤੋਂ ਬਾਅਦ ਕਿਸਾਨ ਆਗੂਆਂ ਨੇ ਦਿੱਤਾ ਬਿਆਨ, ਕਿਹਾ ਇਹੋ ਜਿਹੀ ਭਾਸ਼ਾ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਲੰਧਰ ਦੇ ਇੱਕ ਸੌ ਛਿਹੱਤਰ ਸਾਲਾਂ ਪੁਰਾਣੇ ਮਕਾਨ 'ਚ ਰਹਿਣਗੇ ਸੀਐਮ bhagwant mann, ਮਕਾਨ ਨੂੰ ਦਿੱਤਾ ਆਲੀਸ਼ਾਨ ਰੂਪ। akali dal ਨੂੰ ਛੱਡਣ ਬਾਰੇ dimpy dhillon ਨੇ sukhbir badal ਤੇ ਲਗਾਏ ਵੱਡੇ ਇਲਜ਼ਾਮ ਤੇ ਆਪ 'ਚ ਜਾਣ ਦੇ ਦਿੱਤੇ ਸੰਕੇਤ। rahul gandhi ਨੇ kangana ranaut ਤੇ ਸਾਧਿਆ ਨਿਸ਼ਾਨਾ, ਕਿਹਾ ਇਹੋ ਜਿਹੀ ਬੋਲਬਾਣੀ ਨਹੀਂ ਕੀਤੀ ਜਾਵੇਗੀ ਕਬੂਲ। punjab ਦੇ ਪੰਦਰਾਂ ਜ਼ਿਲ੍ਹਿਆਂ 'ਚ ਪਵੇਗਾ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਹਦਾਇਤਾਂ। ਜੰਮੂ ਕਸ਼ਮੀਰ ਵਿਧਾਨ ਸਭਾ 'ਚ ਤਰਾਸੀ ਸੀਟਾਂ ਤੇ ਕਾਂਗਰਸ ਤੇ ਐਨਸੀ ਦੇ ਵਿਚਕਾਰ ਹੋਈ ਗੱਲਬਾਤ। kangana ranaut ਦੇ ਬਿਆਨ ਤੇ ਬੀਜੇਪੀ ਨੇ ਝਾੜਿਆ ਪੱਲਾ, ਕਿਹਾ ਇਹ ਬਿਆਨ kangana ranaut ਦਾ ਹੈ, ਬੀਜੇਪੀ ਪਾਰਟੀ ਦਾ ਨਹੀਂ। ਜਨਮਾਸ਼ਟਮੀ ਵਾਲੇ ਦਿਨ ਦਿਨ ਦਿਹਾੜੇ ਦੁਕਾਨ 'ਚ ਵੜ ਕੇ ਦੁਕਾਨਦਾਰ ਤੇ ਚਲਾਈਆਂ ਗਈਆਂ ਗੋਲੀਆਂ। ਨਗਰ ਨਿਗਮ ਸਫਾਈ ਕਰਮਚਾਰੀ ਕਤਲ ਮਾਮਲੇ 'ਚ ਹੋਏ ਵੱਡੇ ਖੁਲਾਸੇ, ਚਾਰ ਮੁਲਜ਼ਮ ਹੋਏ ਗ੍ਰਿਫਤਾਰ। airport ਤੇ ਰੋਕੇ ਗਏ ਕਿਸਾਨ ਆਗੂ, ਸ਼੍ਰੀ ਸਾਹਿਬ ਪਾ ਕੇ ਜਾਣ ਦੀ ਜਹਾਜ਼ 'ਚ ਨਹੀਂ ਦਿੱਤੀ ਗਈ ਇਜਾਜ਼ਤ। ਘਰ 'ਚ ਅੱਗ ਲੱਗਣ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ, ਮਾਲਕ ਦੀ ਬਚੀ ਜਾਨ। ਜਲਾਲਾਬਾਦ ਵਿਖੇ ਪੱਤਰਕਾਰ ਦੇ ਬੇਟੇ ਨਾਲ ਘਿਨਾਉਣੀ ਹਰਕਤ ਕਰਨ ਤੋਂ ਬਾਅਦ ਪੱਤਰਕਾਰਾਂ ਨੇ ਜਾਮ ਕੀਤਾ ਹਾਈਵੇ। ਕੈਬਨਿਟ ਮੰਤਰੀਆਂ ਵੱਲੋਂ ਅਖਤਿਆਰੀ ਕੋਟੇ 'ਚ ਵਾਧੇ ਦੀ ਕੀਤੀ ਗਈ ਮੰਗ, ਸੀਐਮ ਮਾਨ ਨੇ ਆਪਣੇ ਕੋਟੇ 'ਚੋਂ ਦਿੱਤੇ ਫੰਡ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidarpunjabimedia। ਹੁਣ ਦਿਓ ਇਜਾਜ਼ਤ, ਧੰਨਵਾਦ।